ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਮੈਂ ਉਮੀਦ ਰੱਖਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਸਾਡੇ ਘਰ ਆਏ ਸੀਗੇ ਜੀ ਨਿਸ਼ਾਨ ਸਿੰਘ ਆਸਟ੍ਰੇਲੀਆ। ਇਹ ਇੱਕ ਵਲੌਗਰ ਨੇ, ਤੁਸੀਂ ਇਹਨਾਂ ਦੇ ਨਾਮ ਤੋਂ ਇਹਨਾਂ ਦਾ ਚੈਨਲ ਦੇਖ ਲਿਓ। ਬਾਕੀ ਇਹ ਗੁਰਦੁਆਰਿਆਂ ਦੇ ਇਤਿਹਾਸ ਦੱਸਦੇ ਨੇ, ਬਹੁਤ ਚੰਗੇ ਬੰਦੇ ਸੀਗੇ। ਸੋ ਬਾਕੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਤੇ ਆਪਾਂ ਹੁਣ ਕਰਦੇ ਆਪਣਾ ਅੱਜ ਦੇ ਵਲੌਗ ਨੂੰ ਉਰੋਂ ਹੀ ਸ਼ੁਰੂ।
ਹੁਣ ਆਪਾਂ ਇੱਧਰ ਕਰ ਰਹੇ ਹਾਂ ਤਿਆਰੀ। ਇੱਧਰ ਉਹ ਕਹਿੰਦੇ ਵੀ ਅਸੀਂ ਸਾਗ ਨਹੀਂ ਖਾਣਾ, ਹਨਾ?
ਸੁਹਾਂਜਣਾ ਇਹ। ਸੁਹਾਂਜਣੇ ਦੀਆਂ ਫਲੀਆਂ ਨੇ।
ਠੀਕ ਹੈ ਜੀ।
ਇਹਦੀ ਚਟਨੀ ਕੁੱਟੀ ਜਾਊਗੀ।
ਹਾਂਜੀ।
ਇਹ ਬਹੁਤ ਵਧੀਆ ਚੀਜ਼ ਆ ਇਹ। 200, 250 ਲੋਕਾਂ ਦੇ ਹੋਣਗੇ ਕਿਤੇ।
ਠੀਕ ਹੈ। ਲੋ ਜੀ, ਇੱਧਰ ਮੰਮਾ ਬਣਾ ਰਹੇ ਨੇ ਸਬਜ਼ੀਆਂ। ਹਾਂਜੀ, ਥੋੜਾ, ਹਾਂ, ਪਾ ਦਿਓ, ਠੀਕ ਹੈ ਲੱਗਦਾ। ਹਾਂ, ਬਹੁਤ ਠੀਕ ਹੈ। ਮੈਂ ਤਾਂ ਕਹਿੰਦੀ ਹਾਂ, ਉੱਧਰ ਬਣ ਰਹੀ ਹੈ ਆਪਣੀ ਬਤਾਊਆਂ ਦੀ। ਇਹ ਦੇਖੋ, ਇਹਨੂੰ ਨਾ ਪਹਿਲਾਂ ਅਸੀਂ ਤਲ ਲਿਆ, ਤਲਣ ਤੋਂ ਬਾਅਦ 'ਚ ਅਸੀਂ ਹੁਣ ਸਾਰਾ ਕੁਝ ਕਰਾਂਗੇ। ਸੋ ਬਾਕੀ ਇੱਧਰ ਮੰਮਾ ਲੱਗੇ ਹੋਏ ਨੇ ਸਾਗ ਸਬਜ਼ੀ ਸਾਰਾ ਕੁਝ ਕਰਨ ਵਾਸਤੇ। ਉਹਨਾਂ ਨੇ ਕਿਹਾ ਵੀ ਉਹ 4, 4:30 ਕੁ ਵਜੇ ਆ ਜਾਣਗੇ। ਟਾਈਮ ਹੋ ਗਿਆ ਆਪਣਾ 3:30 ਹੋ ਗਏ, ਘੰਟਾ ਰਹਿ ਗਿਆ। ਬਸ ਸਾਫ਼ ਸਫਾਈ ਤਾਂ ਮੇਰੀ ਸਾਰੀ ਡਨ ਆ। ਠੀਕ ਨੇ ਦੀਦੀ? ਆ ਲਓ ਦੀਦੀ ਦੇ ਸੂਟ ਸੀਤਾ ਸੀਗਾ, ਦੇਖ ਰਹੇ ਦੀਦੀ।
ਅੱਜ ਬਾਬਾ ਜੀ।
ਬਾਬਾ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਇਹ ਇਹਨਾਂ ਦੀ ਘਰਵਾਲੀ ਬੀਬੀ ਛੋਟੇ।
ਮੈਂ ਆ ਗਿਆ ਜੀ 2:30 ਵਜੇ।
ਫਿਰ ਉੱਥੋਂ ਥੋੜ੍ਹਾ ਜਿਹਾ ਲੇਟ ਹੋ ਗਿਆ। ਜਗਤਾਰ ਸਿੰਘ ਨੂੰ ਮੈਂ ਪਹਿਰਾ ਥੋੜ੍ਹਾ ਜਿਹਾ ਢਿੱਲਾ ਸੀ।
ਲੋ ਜੀ, ਇੱਧਰ ਬਾਬਾ ਦੇ ਸਵਾਗਤ ਲਈ ਪਾਣੀ ਦਿਆ ਜਾ ਰਿਹਾ। ਕੋਲਡ ਡਰਿੰਕ ਨਹੀਂ ਦਿੰਦੇ ਬਾਬਾ? ਕੋਲਡ ਡਰਿੰਕ ਨਹੀਂ ਪੀਂਦਾ?
ਜ਼ਹਿਰ ਆ ਉਹ, ਕੋਲਡ ਡਰਿੰਕ ਕਾਹਦੀ ਹੁੰਦੀ ਆ?
ਅੱਛਾ, ਬਾਬੇ ਨਹੀਂ ਪੀਂਦੇ ਮਤਲਬ। ਮਤਲਬ ਸਿੰਘ ਕੋਲਡ ਡਰਿੰਕ ਨਹੀਂ ਪੀਂਦੇ, ਹੈ ਨਾ ਵੀਰੇ?
ਹਾਂਜੀ, ਉਹ ਆਪੋ ਆਪਣਾ।
ਅੱਛਾ।
ਜੀ ਆ ਜਾਓ, ਆਏ ਹੁਣ ਆ ਗਏ, ਪਰ ਫਿਰ ਆ ਕੇ ਦੁੱਧ ਗਰਮ ਕਰ ਲਿਆ, ਫਿਰ ਇਦਾਂ ਪੀ ਲਿਆ। ਉਹ ਚਲੋ ਸਿੰਘ ਜ਼ਿਆਦਾ ਉਹਨਾਂ ਦੀ ਨਾ ਕਰਦੀ ਜੀ। ਹੁਣ ਇਹ ਥੋੜ੍ਹੇ ਸਖਤ ਹੋ ਗਏ। ਸੁੱਖ ਦਾ ਸਾਥੀ ਬਣਨਾ ਹੀ ਦੁੱਖ ਦੀ ਨਹੀਂ।
ਤੁਹਾਨੂੰ ਸਹੀ ਗੱਲ ਦੱਸਾਂ, ਦੁੱਧ ਪੀਣ ਦਾ ਟਾਈਮ ਆਪਣੇ ਹਿਸਾਬ ਨਾਲ ਸ਼ਾਮ ਦਾ ਹੁੰਦਾ, ਆਪਾਂ ਦਿਨ ਦੇ ਵਿੱਚ ਸਾਰੀ ਦਿਹਾੜੀ
ਨਹੀਂ, ਖਾਲਸੇ ਦੇ 4 ਵੀ ਘੰਟੇ।
ਇੱਧਰ ਅਸੀਂ ਹੁਣ ਬਾਬਾ ਜੀ ਦੇ ਪ੍ਰੋਗਰਾਮ ਦੀ, ਖਾਣ ਪੀਣ ਦੀ ਤਿਆਰੀ ਦਾ ਪ੍ਰੋਗਰਾਮ ਚੱਲ ਰਿਹਾ ਹੈ। ਦੂਜਾ ਪ੍ਰੋਗਰਾਮ ਖਤਮ ਹੋ ਗਿਆ ਜਿਹੜਾ ਉੱਥੇ ਲਚਕਾਣੀ ਖੁੱਲਿਆ ਹੋਇਆ ਸੀਗਾ ਸਮਾਗਮ ਵਾਲਾ, ਹਨਾ?
ਬਾਬਾ ਜੀ ਇਹ।
ਪਾਲਕ ਰੋਡ ਸਿੰਘ ਜੀ ਨੂੰ ਅਸੀਂ ਮਿਲ ਨਹੀਂ ਸਕੇ ਕਿਉਂਕਿ ਅੱਜ ਇੰਨੀ ਜ਼ਿਆਦਾ ਦੁਨੀਆ ਸੀਗੀ ਹਨਾ, ਵੀ ਇਸ ਕਰਕੇ ਵੱਡੇ ਵੱਡੀ ਹਸਤੀਆਂ ਆਈਆਂ ਹੋਈਆਂ, ਫਿਰ ਅਸੀਂ ਤਾਂ ਫਿਰ ਕਿਵੇਂ ਮਿਲ ਸਕਦੇ ਤੇ ਹਨਾ, ਕਿਉਂਕਿ ਅੱਜ ਸਾਰੇ ਨਾ ਅਲੱਗ ਅਲੱਗ ਕੀਤਾ ਹੋਇਆ ਤਾ ਸਾਰਿਆਂ ਲਈ, ਕਿਉਂਕਿ ਫਿਰ ਐ ਤਾਂ ਵੀ ਕੋਈ ਇੱਕ ਦੂਜੇ ਨੂੰ ਤੰਗ ਨਾ ਪਰੇਸ਼ਾਨ ਨਾ ਕਰੇ ਹਨਾ, ਇਸ ਕਰਕੇ ਫਿਰ ਸਾਨੂੰ ਐਵੇਂ ਮੁੜਨਾ ਪਿਆ। ਕੋਈ ਗੱਲ ਨਹੀਂ, ਕਿਹੜੇ ਦੂਰ ਹੈ, ਕਦੇ ਫਿਰ ਮਿਲ ਲਾਂਗੇ।
ਜਿਹੜੇ ਹੁਣ ਆਏ ਨੇ ਬਾਬਾ ਜੀ ਇਹ।
ਹਾਂ, ਇਹ ਬਹੁਤ ਵੱਡੇ ਉਹ ਨੇ, ਬਹੁਤ ਵੱਡੀ ਹਸਤੀ ਹੈ ਵੀ ਬਾਬਾ ਨਿਸ਼ਾਨ ਸਿੰਘ ਜੀ ਹਨਾ।
ਇਹ ਵੀ ਬਹੁਤ
ਹਾਂਜੀ।
ਇਹ ਇਤਿਹਾਸਿਕ ਗੁਰਦੁਆਰਿਆਂ ਬਾਰੇ ਦੱਸਦੇ ਨੇ, ਜਿਹੜੇ ਕਿ ਸਾਰੇ ਤਕਰੀਬਨ ਤੁਸੀਂ ਤਾਂ ਜਾਣਦੇ ਹੀ ਹੋਵੋਗੇ ਜਿੰਨੇ ਵੀ ਵਲੌਗ ਦੇਖ ਰਹੇ ਆ ਹਨਾ।
ਹਾਂਜੀ। ਹੂੰ।
ਅਸੀਂ ਹਾਂ,
ਬਾਬਾ ਨਿਸ਼ਾਨ ਸਿੰਘ
ਆਸਟ੍ਰੇਲੀਆ ਵਾਲੇ ਨੇਗੇ।
ਆਸਟ੍ਰੇਲੀਆ।
ਜ਼ਰੂਰ ਇਹਨਾਂ ਦਾ ਚੈਨਲ ਦੇਖਿਓ, ਬਹੁਤ ਵਧੀਆ।
ਹਾਂ, ਸਰਚ ਕਰਕੇ ਨਿਕਲ ਜੂਗਾ ਵੀ ਉਹ 'ਚ YouTube ਤੇ।
ਹਾਂ। ਹਾਂਜੀ ਹਾਂ, ਉੱਥੇ ਸਿਮਰੋ।
ਤੇ ਇੱਧਰ ਰੋਟੀ ਦੀ ਤੇ ਉਹਨਾਂ ਨੇ ਨਾ ਸਬਜ਼ੀ ਇੱਕ ਤਾਂ ਬੈਂਗਣ ਬਣੀ ਆ, ਕਿਉਂਕਿ ਉਹ ਕਹਿੰਦੇ ਵੀ ਸਾਡੇ ਵਾਸਤੇ ਸਪੈਸ਼ਲ ਕੋਈ ਸਬਜ਼ੀ ਨਾ ਬਣਾਇਓ, ਇਹਨਾਂ ਨੇ ਪਹਿਲਾਂ ਹੀ ਫੋਨ ਕਰਕੇ ਕਹਿਤਾ ਸੀਗਾ।
ਵੀ ਸਿੰਪਲ ਸਬਜ਼ੀ ਰੱਖੀ।
ਸਿੰਪਲ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਉਹ ਵਾਲੀ ਸਬਜ਼ੀ ਬਣਾਈ ਆ, ਵੀ ਆਹੀ ਅਸੀਂ ਖਾਣਾ ਏ। ਤੇ ਇਹਨਾਂ ਦਾ ਖਾਣਾ ਪੀਣਾ ਵੀ ਆਹ ਵਾਲੇ ਭਾਂਡਿਆਂ 'ਚ ਬਣਾ ਰਹੇ ਆ ਸਾਰਾ ਹਨਾ। ਇਹਨਾਂ ਦਾ ਪ੍ਰਸ਼ਾਦਾ ਵੀ ਆਹ ਵਾਲੇ ਥਾਲਾਂ 'ਚ ਪਊਗਾ। ਕਿਹੜੇ ਆ?
ਉਹ ਉਹ ਦੇਣੇ ਨੇ ਜੀ, ਦੂਜੇ ਬਾਟਿਆਂ 'ਚ ਸਬਜ਼ੀਆਂ ਪਾਉਣੀਆਂ ਨੇ ਇੱਕ ਇੱਕ ਬਾਟੇ 'ਚ।
ਤਾਂ ਸਟੀਲ ਦੇ ਆ ਨਾ? ਸਟੀਲ ਦੇ।
ਹੈਂ, ਤਿੰਨ ਜਾਣੇ ਨੇ ਨਾ ਫਿਰ ਤਾਂ ਦੇ
ਤੇ ਉਹ ਸਾਰੇ ਅੰਦਰ ਗੱਲਾਂ ਬਾਤਾਂ ਮਾਰ ਰਹੇ ਆ, ਹਾਸੇ ਮਜ਼ਾਕ ਕਰ ਰਹੇ ਆ।
ਔਰ ਮੰਮੀ ਡੈਡੀ ਦਰਸ਼ਨ ਕਰ।
ਫਰਿੱਜੋਂ ਦੇਸੀ ਘਿਓ ਕੱਢ ਲਿਆਂਦੇ
ਹਾਂ, ਦੇਸੀ ਘਿਓ ਕੱਢ ਲਓ।
ਲੈਣਾ, ਮਾਮਾ ਜੀ ਲਿਫਾਫੇ ਲੈਣੇ ਦੀਦੀ। ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ।
ਤੁਸੀਂ ਇੱਕ ਇੱਕ ਮਿੰਟ, ਆਪਾਂ ਹੱਥ ਧਵਾ ਲਈਏ ਪਹਿਲਾਂ ਉਹਨਾਂ ਦੇ, ਹਨਾ?
ਹਾਂਜੀ ਹਾਂਜੀ ਹਾਂ।
ਹੱਥ ਧਵਾ ਲਈਏ ਇੱਥੋਂ, ਉਹ ਡੋਂਕਾ ਜਿਹਾ ਲੈ ਲਏ ਇੱਕ ਉਹ।
ਲੋ ਜੀ, ਇੱਧਰ ਬਾਬਾ ਜੀ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਤਿਆਰੀ ਹੋ ਰਹੀ ਆ।
ਹਾਂਜੀ।
ਬਸ ਪਾ ਲਏ ਅਸੀਂ ਰੋਟੀਆਂ ਸਬਜ਼ੀਆਂ, ਤੇ ਇੱਕ ਹੱਥ 'ਚ ਮੇਰੇ ਫੋਨ ਹੈ, ਦੂਜੇ ਹੱਥ 'ਚ ਮੇਰੇ ਚਿਮਟਾ ਹੈ। ਇੱਧਰ ਵੀਰਾ ਆ ਗਿਆ ਤੇ ਵੀਰਾ ਮੱਥੇ ਤੇ ਹੱਥ ਮਾਰ ਕੇ ਸਾਨੂੰ ਦਿਖਾ ਰਿਹਾ ਵੇਲਣਾ।
ਬਸ ਉਹ ਰੋਟੀ ਪੱਕ ਗਈ, ਰੋਟੀ ਪੱਕ ਗਈ, ਰੋਟੀ ਪੱਕ ਗਈ, ਬਸ ਵਲੌਗ ਨੂੰ ਬੰਦ ਕਰੋ।
ਵਲੌਗ ਬਣੂ।
ਆਪਣੀ।
ਨਹੀਂ, ਛੋਟਾ ਭਾਂਡਾ ਹੈਗਾ।
ਆ ਹੈਗਾ ਬਾਬਾ ਜੀ ਦਾ ਵਲੌਗ ਵਾਲਾ ਫੋਨ ਹਨਾ।
ਹੂੰ ਹੂੰ।
ਹਾਂਜੀ।
ਇਤਿਹਾਸਿਕ ਗੁਰਦੁਆਰਿਆਂ ਬਾਰੇ ਦੱਸਦੇ ਹੈ ਨਾ ਮਾਸਟਰ ਜੀ?
ਬਹੁਤ ਜ਼ਿਆਦਾ, ਹਾਂ।
ਹਾਂਜੀ ਹਾਂ, ਬਹੁਤ ਵਧੀਆ ਕਰਦੇ ਨੇ।
ਇਤਿਹਾਸ ਦੱਸਦੇ ਨੇ।
ਨਿਸ਼ਾਨ ਸਿੰਘ ਆਸਟ੍ਰੇਲੀਆ।
ਨਿਸ਼ਾਨ ਸਿੰਘ ਆਸਟ੍ਰੇਲੀਆ।
ਹਾਂ, ਜ਼ਰੂਰ ਸਾਰੇ ਜਾਣੇ ਦੇਖਿਓ ਹਨਾ ਇਹਨਾਂ ਨੂੰ।
ਹਾਂ।
ਬਾਕੀ ਹਜੇ ਪ੍ਰਸ਼ਾਦ।
ਜਿੰਨਾ ਵੀ ਇਤਿਹਾਸਿਕ
ਹਾਂ।
ਹਾਂ,
ਖਾਲਸਾ ਰਾਜ ਤੱਕ ਦੇ ਨੇ ਇਤਿਹਾਸਿਕ, ਸਾਰਿਆਂ ਦੀ ਚੱਲ ਰਿਹਾ ਬਰੀਕੀ ਤੋਂ ਬਰੀਕੀ।
ਸਾਰਾ ਦੱਸਦੇ ਨੇ।
ਅੱਛਾ।
ਬਾਕੀ ਆਪਾਂ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਆਪਾਂ ਬਹਿ ਕੇ ਹਨਾ ਆਪਾਂ ਵੀ ਗੱਲਾਂ ਮਾਰਾਂਗੇ ਇਹਨਾਂ।
ਹਾਂ। ਹਾਂ,
ਮਤਲਬ ਮੈਂ ਨਾ ਇੰਨਾ ਉਹ ਇਹੋ ਹੋਈ ਵੀ ਯਾਰ ਇਹ ਆ ਗਏ, ਸੱਚੀ ਨਹੀਂ ਆ ਗਏ, ਮੈਨੂੰ ਐਵੇਂ ਯਕੀਨ ਨਹੀਂ ਹੋ ਰਿਹਾ ਸੱਚੀ।
ਯਕੀਨ ਨਹੀਂ ਹੋ ਰਿਹਾ। ਮੈਂ ਫਿਰ ਕਦੇ ਦੇਖੇ ਨਹੀਂ ਨਾ, ਫਿਰ ਮੈਨੂੰ ਤਾਂ ਕਰਕੇ ਇੰਨਾ ਉਹ ਨਹੀਂ ਹੋ ਰਿਹਾ।
ਹਾਂ, ਅਸੀਂ ਤਿੰਨੇ ਚਾਰੇ ਜਾਣੇ, ਮੈਂ, ਬੀਬੀ, ਮਾਮਾ, ਮੰਮੀ ਉਧਰ ਮਾਮਾ ਜੀ, ਅਸੀਂ ਸ਼ਾਮ ਨੂੰ ਬਹਿ ਕੇ।
ਹਾਂ।
ਉਹ ਜੀ ਦੀਦੀ ਇੱਧਰ ਚੱਲੇ।
ਪਹਿਲਾਂ ਤਾਂ ਐਸਾ ਵੀ ਛੇਤੀ ਆਊ 4 ਵਜੇ ਨਾ।
ਹਾਂ, ਭਾਜੀ ਨੇ ਫਿਰ ਅੰਦਰ ਨਹੀਂ ਆਣਾ ਦੀਦੀ?
ਹਨੇਰਾ ਹੋ ਗਿਆ।
ਹਾਂ, ਸਹੀ ਗੱਲ ਹੈ।
ਪਹਿਲਾਂ ਐ ਤਾਂ ਵੀ 4 ਵਜੇ ਕਿਹਾ ਤਾਂ ਨਾ।
ਹਾਂਜੀ।
ਫਿਰ ਤਾਂ ਅੰਦਰ ਆਉਣਾ ਤੂੰ।
ਅੱਛਾ।
ਲੇਟ ਹੋ ਜਾਣਗੇ, ਉਰੇ ਕੁਰਸੀ ਤੇ ਬਹਿ ਜਾਣਾ।
ਹਾਂ, ਸਹੀ ਗੱਲ ਹੈ ਦੀਦੀ। ਚਲੋ ਬਾਕੀ ਆ ਜਿਓ।
ਬਾਹਰ ਵੀ ਮੈਨੂੰ ਚਾਹ ਨਹੀਂ ਪਾਣੀ ਨਹੀਂ ਪੁੱਛਣ ਦੀ ਮਾਰੀ ਨੇ ਬਾਹਰ ਬੈਠੇ ਹੀ ਆ ਗਈ। ਜਸਪਾਲ ਕੀ ਕਹੂਗਾ?
Okay bye. ਲੋ ਦੀ ਮੇਰੇ ਦੀਦੀ ਗਏ ਹੁਣ।
ਜਿਹੜੇ ਘਰ ਚ ਅਸੀਂ ਲਾ ਦਈਏ ਘੰਟਾ ਕੁ, ਉਹ ਫਿਰ ਉਹਨਾਂ ਨੂੰ ਲੜਨ ਲੱਗ ਪੈਂਦੇ ਹੁੰਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ।
ਕੁਛ ਨਹੀਂ ਹੈਗਾ ਵੀ ਬੱਚਿਆਂ ਨੂੰ ਮਾਤਾ ਦਿੰਦੀ ਹੈ ਹੁੰਦੀ ਆ।
ਜਾਓ ਤੁਸੀਂ।
ਮੈਂ ਬਣਾ ਦਿੰਦੀ ਹਾਂ ਤੁਸੀਂ।
ਬੋਲੇ
ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਦਰਸ਼ਨ ਸਿੰਘ ਜੀ ਤੁਸੀਂ
ਇਹ ਵਾਹਿਗੁਰੂ ਜੀ ਇੰਨਾ ਵੱਡਾ ਪਰਦਾ ਕਿਉਂ ਲਾਇਆ?
ਇਹ ਮੱਛਰਾਂ ਤੋਂ ਜੀ, ਮੱਖੀ ਮੱਛਰ।
ਬੰਦੇ ਤੇ ਲੰਘ ਗਏ ਤਾਂ ਮੱਛਰਾਂ। ਹੈ ਤਾਂ ਵਧੀਆ ਆਈਡੀਆ।
ਹਾਂਜੀ।
ਬਾਬਾ ਜੀ ਇੱਥੇ ਜਿਵੇਂ ਕੋਈ ਬਾਬਾ ਜੀ ਉੱਪਰ ਬੰਦਾ ਆਉਂਦਾ, ਅੰਦਰ ਪਤਾ ਨਹੀਂ ਲੱਗਦਾ ਕੀ ਚੀਜ਼ ਆ।
ਮੱਛਰ। ਇਹ ਵੀ ਵਧੀਆ, ਇਹ ਵੀ ਵਧੀਆ ਅੱਜ ਕੱਲ੍ਹ ਸਮਾਂ। ਕੀ ਫੈਸਲਾ ਹੋਇਆ, ਕਿੱਧਰ ਨੂੰ ਕਰਾਉਣੀ ਹੈ?
ਹਾਂ, ਸਹੀ ਗੱਲ ਹੈ ਜੀ। ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਿਆਲੇ ਆ ਵੀ, ਪਟਿਆਲੇ ਬਸ, ਪਟਿਆਲੇ 5-7 ਦਿਨ ਇੱਥੇ ਪਟਿਆਲੇ ਹੀ ਰਹਿਣਾ ਇਹਨਾਂ ਨੇ।
4 ਦਿਨ ਆ, 5 ਦਿਨ।
ਹਾਂ, ਬਸ ਫਿਰ ਗਾਹਾਂ ਸੰਗਰੂਰ ਸੰਗਰਾਰ ਕਰਨ ਲੱਗ ਜਾਂਦੇ।
15 ਵੀਡੀਓ ਹੋ ਗਏ ਕਹਿੰਦੇ ਸਾਡੀ ਇੱਥੇ।
ਮੈਂ ਤੈਨੂੰ ਕਈ ਵਾਰੀ ਫੋਨ ਮਾਰਦਾ, ਕਦੇ ਕਿਤੇ ਹੁੰਦਾ, ਕਦੇ ਕਿਤੇ ਹੁੰਦਾ ਫਿਰ।
ਬਹੁਤ ਵਧੀਆ ਸੀ।
ਪਰ ਜਾਂ ਨਾ ਦੂਜਾ ਪਾਠ ਕੀਤਾ, ਫਿਰ ਮੈਂ ਉੱਥੇ ਹੀ ਸੀ। ਜਦੋਂ ਹੀ ਚੱਲ ਹਾਂ।